ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ YouTube ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ AK Text ਦੇ print B M W, first colour yellow, ਥੋੜਾ ਥੋੜਾ ਵਾਈਨ ਵਿੱਚ ਸ਼ੇਡ ਆ। ਦੂਜਾ ਪਿੰਕ, ਪਿੰਕ ਵਿੱਚ ਵੀ ਵਾਈਨ। AK Text ਦੀਆਂ ਮੋਹਰਾਂ ਲੱਗੀਆਂ ਹੋਈਆਂ, AK Text. ਤੀਜਾ ਕਲਰ ਪਿਸਤਾ, ਮੂੰਗੀਆ ਵਿੱਚ ਹਲਕਾ ਹਲਕਾ ਟੱਚ ਮੂੰਗੀਆ। ਇੱਕ ਡਿਜ਼ਾਈਨ ਆ ਛੋਟੀ ਬੂਟੀ ਵਾਲਾ, green colour, sea green, wine, blue. ਕੱਪੜਾ ਬਹੁਤ ਸੌਫਟ, ਇਹ ਵੀ ਵਾਈਨ। ਤੀਜਾ ਡਿਜ਼ਾਈਨ ਆ। ਇਹ ਸਾਰੇ AK Text ਦੇ B M W ਦੇ ਪ੍ਰਿੰਟ, ਸੌਫਟ ਵਾਲੀ ਕਾਟਨ ਆ। ਆਹ ਦੇਖੋ, B M W AK Text ਦੇ। ਜੇ ਤੁਹਾਨੂੰ ਮੇਰੇ ਸੂਟ ਪਸੰਦ ਆਏ, ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਮੇਰੇ ਚੈਨਲ ਸਬਸਕ੍ਰਾਈਬ ਕਰਨਾ ਤੇ ਕਮੈਂਟਾਂ ਵਿੱਚ ਦੱਸਣਾ ਮੈਨੂੰ ਵੀ ਤੁਹਾਨੂੰ ਕਿੱਦਾਂ ਦੇ ਹੋਰ ਸੂਟ ਚਾਹੀਦੇ। ਉਸ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ ਉਹ ਲੈ ਕੇ ਆਈਏ ਹੋਰ।